ਇੱਕ ਵਾਰ ਫੇਰ ਸਵਾਗਤ ਹੈ ਦੋਸਤੋ ਤੁਹਾਡਾ ਮੇਰੇ YouTube channel, Instagram page sell in Punjabi ਦੇ। ਕਿਸੇ ਵੀ ਤਰ੍ਹਾਂ ਦੀ ਫ੍ਰੀ ਐਡ ਕਰਵਾਉਣ ਲਈ ਪੰਜ ਸੱਤ ਫੋਟੋਆਂ ਜਾਂ ਦੋ ਕੁ ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number ਤੇ ਭੇਜੋ, ਤੁਹਾਡੀ ਐਡ ਫ੍ਰੀ ਕੀਤੀ ਜਾਊਗੀ। ਫਾਰਮਟਰੈਕ ਸੱਠ tractor ਵਿਕਾਊ ਆ। ਮਾਡਲ ਇਹਦਾ ਆ ਦੋ ਹਜ਼ਾਰ, ਟਾਇਰ ਆ ਸੱਠ ਪਰਸੈਂਟ ਪੱਕੇ, ਸਾਫ਼, ਬਹੁਤ ਵਧੀਆ ਹਾਲਾਤ ਆ। ਡਿਮਾਂਡ ਹੈ ਇਹਦੀ ਸਿਰਫ ਦੋ ਲੱਖ ਪੰਦਰਾਂ ਹਜ਼ਾਰ ਰੁਪਏ। ਏਰੀਆ ਲੁਧਿਆਣਾ ਆ। ਜ਼ਿਆਦਾ ਜਾਣਕਾਰੀ ਲਈ ਕਾਲ ਕਰੋ ਚੁਰਾਨਵੇਂ ਛੇ ਤੀਹ ਬਾਨਵੇਂ ਪੰਜ ਬੱਤੀ, ਚੁਰਾਨਵੇਂ ਛੇ ਤੀਹ ਬਾਨਵੇਂ ਪੰਜ ਬੱਤੀ।